ਲੋ ਜੀ ਦਰਸ਼ਕੋ, ਢੀਂਗਰਾਸ ਡਿਸਕਾਊਂਟ ਵੇਅਰ ਹਾਊਸ। ਜੀ ਹਾਂ, ਸਹੀ ਦਾਮ ਸਹੀ ਸਾਮਾਨ, ਹੋਲਸੇਲ ਰੇਟਸ ਪਬਲਿਕ ਕੇ ਲਈ। ਢੀਂਗਰਾ ਡਿਸਕਾਊਂਟ ਵੇਅਰ ਹਾਊਸ, ਪਹਿਲਾਂ ਲੋਕੇਸ਼ਨ ਸਮਝ ਲਓ। ਆ ਹੈਗੀ ਹੈ ਜੀ ਬਠਿੰਡਾ ਮਲੋਟ ਰੋਡ। ਜੀ ਹਾਂ, ਬਠਿੰਡੇ ਤੋਂ ਉਹ ਦੀਂਹਦੇ ਥਰਮਲ ਪਲਾਂਟ, ਜਦੋਂ ਮਲੋਟ ਰੋਡ ਤੇ ਪਾਉਂਗੇ ਤਾਂ 2 ਕਿਲੋਮੀਟਰ ਹੀ ਆਉਣਾ ਕ੍ਰਿਸ਼ਨਾ ਨਗਰ। ਇੱਥੇ ਜਦੋਂ ਆ ਜਾਓਗੇ ਤਾਂ ਅੰਦਰ ਵੜਦੇ ਸਾਰ ਸੱਜੇ ਪਾਸੇ ਪਹਿਲੀ ਜਦੋਂ ਨਜ਼ਰ ਪੈਣੀ ਹੈ ਢੀਂਗਰਾਸ ਡਿਸਕਾਊਂਟ ਵੇਅਰ ਹਾਊਸ ਤੇ, ਤਾਂ ਪਹਿਲਾਂ ਤਾਂ ਦਿਮਾਗ ਨੂੰ ਸਮਝਣ ਨੂੰ ਟਾਈਮ ਲੱਗ ਜਾਣਾ ਕਿ ਆਖਰ ਇੱਥੇ ਪਿਆ ਕੀ ਕੀ ਹੈ, ਕਿਉਂਕਿ ਜਿਹੜੀ ਚੀਜ਼ ਸੋਚ ਸਕਦੇ ਹੋ ਉਹ ਹਰ ਚੀਜ਼ ਇੱਥੇ ਮੌਜੂਦ ਹੈ। ਲੋ ਦਰਸ਼ਕੋ, ਜਿੱਦਾਂ ਨਜ਼ਰ ਵੱਜਦੀ ਹੈ, ਆਹ ਦੇਖੋ ਜੀ, ਕਹਿੰਦੇ ਢੀਂਗਰਾ ਵੇਅਰ ਹਾਊਸ ਭਰਿਆ ਦਾ ਭਰਿਆ ਹੀ ਪਿਆ। ਆਹ ਦੇਖੋ, ਵਾਹ ਜੀ ਵਾਹ, ਵਾਹ ਜੀ ਵਾਹ, ਜਿੰਨਾ ਮਰਜ਼ੀ, ਵਾਹ ਜੀ ਵਾਹ। ਇੱਧਰ ਹੋਰ ਸਟਾਕ ਵਗੈਰਾ ਪਿਆ ਹੋਇਆ ਤੇ ਇੱਧਰ ਘੁੰਮ ਜਾਂਦੇ ਆ। ਹਾਂਜੀ ਪ੍ਰਿੰਸ ਭਾਜੀ, ਇੱਧਰ ਕੀ ਖੜੇ ਕਰਦੇ ਹੋ?
ਇੱਧਰ ਸਰ ਡੀਲਸ ਲੈ ਕੇ ਆਏ ਤੁਹਾਡੇ ਲਈ ਦੋ ਬਰਨਰ ਗੈਸ ਸਟੋਵ ਤੇ ਸੀਲਿੰਗ ਫੈਨਸ ਤੇ।
ਵਾਹ ਜੀ ਵਾਹ, ਵਾਹ ਜੀ ਵਾਹ, ਵਧੀਆ ਕੁਆਲਿਟੀ ਵਾਲੇ ਹੈ।
ਲਾਈਫ ਲੌਂਗ ਦਾ ਗੈਸ ਸਟੋਵ ਹੈ ਜੀ, ਆਨਲਾਈਨ ਬ੍ਰਾਂਡ, ਪੂਰਾ ਵਧੀਆ ਪਿਓਰ ਬਰਾਸ ਬਰਨਰ ਹੈ ਜੀ।
ਠੀਕ ਹੈ।
ਡੱਬਾ ਬੰਦ ਪੀਸ ਮਿਲੂਗਾ ਜੀ ਤੇ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ।
ਬੋਲੋ, ਦੱਸੋ ਤਾਂ ਜਰਾ।
1500-1600 ਦੇ ਰੇਂਜ ਚ ਆਨਲਾਈਨ ਮਿਲਦਾ ਇਹ।
ਠੀਕ ਹੈ।
ਆਪਾਂ 1000 ਰੁਪਏ ਦਾ ਦੇ ਦਾਂਗੇ ਫਲੈਟ।
ਵਾਹ ਜੀ ਵਾਹ, 1500-1600 ਵਾਲਾ 1000 ਰੁਪਏ ਚ?
ਹਾਂਜੀ।
ਕਿਆ ਬਾਤਾਂ। ਤੇ ਇੱਧਰ ਪੱਖੇ ਕੀ ਕਹਿੰਦੇ ਨੇ ਫਿਰ?
ਪੱਖੇ ਕਹਿੰਦੇ ਆ ਜੀ ਆਫ ਸੀਜ਼ਨ ਹੈ, ਪੱਖਿਆਂ ਦਾ ਲੁਤਫ ਉਠਾ ਲਓ, ਚੱਕ ਲਓ ਡੀਲ। ਖਤਾਨ ਦਾ ਕੰਪਨੀ ਦਾ ਪੱਖਾ ਜੀ, 2 ਸਾਲ ਦੀ ਫੁੱਲ ਗਾਰੰਟੀ ਹੈ। At your doorstep home service ਹੈ ਜੀ। ਤੇ ਪੱਖਾ ਸਿਰਫ ਦੇ ਦਾਂਗੇ ਆਪਾਂ 1100 ਰੁਪਏ ਦਾ ਜੀ।
1975 ਪ੍ਰਿੰਟ ਹੈ ਤੇ ਸਿਰਫ 1100 ਰੁਪਏ ਦਾ।
ਹਾਂਜੀ, ਫਰੈਸ਼।
ਵਾਹ ਜੀ ਵਾਹ, ਤੇ ਆਹ ਰੰਗ ਹੋਣਗੇ, ਹੈਂ?
ਇਹ BLDC model orient ਦਾ ਮਿਲੂਗਾ ਜੀ, ਰਿਮੋਟ ਵਾਲਾ ਮਾਡਲ ਹੈ। ਸਮਾਰਟ 5 ਸਟਾਰ ਵਿੱਚ ਹੈ, ਲਾਈਟ ਘੱਟ ਖਾਂਦੇ ਆ ਜੀ, ਨੋਇਜ਼ ਘੱਟ ਕਰਦੇ ਆ।
ਠੀਕ ਹੈ।
ਇਹ BLDC smart model ਆ ਗਿਆ। ਮਾਰਕੀਟ 'ਚ ਆਮ ਓਰੀਐਂਟ ਦਾ ਪੱਖਾ 1800 ਦਾ ਮਿਲਦਾ, ਅਸੀਂ ਇੱਥੇ ਤੁਹਾਨੂੰ BLDC ਪੱਖਾ 1900 ਰੁਪਏ ਦਾ ਦੇ ਦਾਂਗੇ।
ਕਿਆ ਬਾਤ ਹੈ ਜੀ, ਕਿਆ ਬਾਤ।
ਜਿਹੜਾ ਆਨਲਾਈਨ ਤੁਸੀਂ ਅੱਜ ਵੀ ਚੈੱਕ ਕਰਕੇ ਆਈ ਫੈਲਕਨ ਡੈਕੋ ਮਾਡਲ ਦੇਖ ਸਕਦੇ ਹੋ, 3800 ਰੁਪਏ ਦਾ ਆਨਲਾਈਨ ਹੈ ਜੀ।
ਠੀਕ ਹੈ ਜੀ, ਠੀਕ ਹੈ, ਵਾਹ ਜੀ ਵਾਹ, ਯਾਨੀ ਪੱਖਿਆਂ ਤੇ ਵੀ ਆਫਰਾਂ ਲੱਗ ਗਈਆਂ, ਸਟੋਵ ਤੇ ਵੀ ਆਫਰਾਂ ਲੱਗ ਗਈਆਂ। ਆਹ ਕੈਟਲ ਕੀ ਕਹਿੰਦੇ ਨੇ?
ਇਹ ਕੈਟਲ ਤਾਂ ਬਸ ਤੁਹਾਨੂੰ ਇਹੋ ਜਿਹੇ ਭਾਅ ਦੇ ਦਾਂਗੇ ਫਲੈਟ 350।
350 ਰੁਪਏ ਦੀ ਕੈਟਲ।
ਲਓ, ਚਾਹੇ 10 ਪੀਸ ਲਓ।
ਵਾਹ ਜੀ ਵਾਹ, ਬਸ 350 ਰੁਪਏ ਚ, ਕਿਆ ਬਾਤ ਹੈ।
ਠੰਡ ਜ਼ਿਆਦਾ ਪੈ ਰਹੀ ਹੈ, ਕਸਟਮਰਸ ਆਏ ਆ, ਪਾਣੀ ਗਰਮ ਕਰ
ਹਾਏ ਹਾਏ ਹਾਏ, ਜੀਓ ਜੀ ਜੀਓ, ਕਿਆ ਬਾਤ ਹੈ। ਦਰਸ਼ਕੋ, ਆਹ ਚੱਕੋ ਜੀ ਕੈਟਲਸ 350 ਰੁਪਏ ਪਰ ਪੀਸ, ਸਟੋਵ 999, ਸਿਰਫ 1000 ਰੁਪਏ ਦੇ ਵਿੱਚ। ਐਨ ਜਾਇਜ਼ ਰੇਟ ਦੇ ਪੱਖੇ, 1975 ਪ੍ਰਿੰਟ ਹੈ ਜੀ, 1100-1100 ਦੇ ਪੱਖੇ। ਤੇ ਆਹ ਦੇਖੋ ਜੀ, ਨਾਲ ਦੇ ਨਾਲ BLD orient ਦੇ ਵਧੀਆ ਮਾਡਲ, ਹਰ ਚੀਜ਼ ਅਵੇਲੇਬਲ। ਦਰਸ਼ਕੋ, ਦੇਖੀ ਚੱਲੋ ਕਿੱਥੇ ਕਿੱਥੇ ਨਜ਼ਰ ਪੈਂਦੀ ਹੈ, ਜਿਹੜੀ ਚੀਜ਼ ਘਰ ਦੀ ਸੋਚ ਸਕਦੇ ਹੋ ਹਰ ਚੀਜ਼ ਇੱਥੇ ਮਿਲਦੀ ਹੈ, ਹਰ ਚੀਜ਼ ਇੱਥੇ ਮੌਜੂਦ ਹੈ। ਜੀ ਹਾਂ, ਆਹ ਲੋ ਜੀ, ਡੈਕੋਰੇਟਿਵ ਪੀਸਾਂ ਤੋਂ ਲੈ ਕੇ ਤੇ ਯੂਜ਼ਡ ਆਈਟਮਸ ਜਿਹੜਾ ਹੁੰਦੇ ਘਰ ਦੇ ਵਿੱਚ ਇਸਤੇਮਾਲ ਕਰਨ ਵਾਲੀਆਂ, ਜਿਹੜੀ ਆਈਟਮ ਆਪਾਂ ਯੂਜ਼ ਕਰ ਸਕਦੇ ਹਾਂ। ਜੀ ਹਾਂ, ਐਨ ਵਧੀਆ ਆਈਟਮਾਂ ਤੇ ਉਹ ਆਈਟਮਾਂ ਜਿਹੜੀਆਂ ਆਪਾਂ ਰੋਜ਼ਮਰਰਾ ਦੀ ਜ਼ਿੰਦਗੀ 'ਚ ਵਰਤਦੇ ਵੀ ਆ, ਉਹ ਹਰ ਇੱਕ ਚੀਜ਼ ਇੱਥੇ ਮੌਜੂਦ ਆ। ਆਹ ਲੋ, ਜਿੱਧਰ ਨੂੰ ਨਜ਼ਰ ਪੈਂਦੀ ਹੈ ਉਧਰ ਨੂੰ ਪਤਾ ਲੱਗਦਾ ਵੀ ਆ ਚਮਚਮਾਉਂਦਾ ਸਮਾਨ ਪਿਆ, ਵਧੀਆ ਕੁਆਲਿਟੀ, ਵਾਜਬ ਰੇਟ ਦੇ ਨਾਲ ਤੇ ਐਨ ਓਕੇ ਰਿਪੋਰਟ। ਭਾਈ, ਕੀ ਕੀ ਲੈ ਕੇ ਆਏ ਹੋ ਹੋਰ?
ਇੱਕ ਸਾਹਿਬ ਇੰਪੋਰਟੈਂਟ ਨੋਟਿਸ ਹੈ ਆਪਣੇ ਫਾਲੋਅਰਸ ਲਈ। ਤੁਸੀਂ ਸਾਡੇ ਸਟੋਰ ਤੇ ਆਓ, ਕੁਝ ਖਰੀਦੋ ਨਾ ਖਰੀਦੋ, ਤੁਹਾਡੀ ਮਰਜ਼ੀ। ਇੰਸਟਾ ਤੇ ਸਾਨੂੰ ਫੋਲੋ ਕਰ ਲਓ, ਫੇਸਬੁੱਕ ਤੇ ਫੋਲੋ ਕਰ ਲਓ, WhatsApp group 'ਚ ਜੁਆਇਨ ਕਰ ਲਓ, ਫ੍ਰੀ ਗਿਫਟ ਲੈ ਜਾਓ।
ਵਾਹ ਜੀ ਵਾਹ।
ਕੁਝ ਕੋਈ ਪਰਚੇਜ਼ ਕਰਨ ਦੀ ਲੋੜ ਨਹੀਂ ਤੁਹਾਨੂੰ, ਫ੍ਰੀ ਗਿਫਟ।
ਸਿਰਫ ਆਓ, ਪੈਰ ਪਾਓ ਤੇ ਪਿਆਰ ਲੈ ਜਾਓ।
ਹਾਂਜੀ, ਡਨ ਡਨ। ਡਨ।